ਤਾਂ Amritpal Singh ਲੋਕ ਸਭਾ ਦੇ ਮੈਂਬਰ ਚੁਣੇ ਜਾਣ ਤੋਂ ਬਾਅਦ ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਮਿਲ ਕੇ ਆਏ ਨੇ। ਤਾਂ ਅ, ਮਾਤਾ ਜੀ, ਅ, ਗੱਲਬਾਤ ਹੋਈ ਆ ਭਾਈ ਅ, Amritpal Singh ਉਹਨਾਂ ਦੇ ਨਾਲ, ਕੀ ਗੱਲਬਾਤ ਕੀ ਹੋਈ ਤੁਹਾਡੀ? ਉੱਥੇ ਤੋਂ ਤੁਹਾਡੀ ਵੀਡੀਓਜ਼ ਆਈਆਂ ਤੇ ਤੁਸੀਂ ਬੜੀ ਲੱਡੂ ਵੰਡ ਰਹੇ ਸੀਗੇ, ਕੀ ਕਿਹਾ ਉਹਨਾਂ ਨੇ Amritpal Singh ਉਹਨਾਂ ਨੇ?
ਹਾਂਜੀ, ਅਸੀਂ ਉਹਨਾਂ ਨੂੰ ਮਿਲੇ ਸੀ। ਉਹਨਾਂ ਨੇ ਇਹੋ ਹੀ ਦੱਸਿਆ ਕਿ ਸੰਗਤਾਂ ਨੇ ਇੰਨਾ ਪਿਆਰ ਦਿੱਤਾ ਬਹੁਤ ਜ਼ਿਆਦਾ ਤੇ ਸੰਗਤਾਂ ਦਾ ਧੰਨਵਾਦ ਕੀਤਾ ਤੇ ਸੰਗਤਾਂ ਨੂੰ ਫਤਿਹ ਬੁਲਾਈ। ਬਾਕੀ ਸਾਨੂੰ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਪਿੰਡ ਪਿੰਡ ਜਾ ਕੇ ਸੰਗਤਾਂ ਦਾ ਧੰਨਵਾਦ ਕਰੋ।
ਜੀ, ਕੋਈ ਅ, ਜਿਹੜੀ ਇੱਕ ਕਸਮ ਜਿਹੜੀ ਚੁੱਕਣੀ ਉਹਨਾਂ ਨੇ ਲੋਕ ਸਭਾ ਮੈਂਬਰ ਵਜੋਂ, ਉਸ ਬਾਰੇ ਲੱਗਾ ਪਤਾ ਕੋਈ ਜਾਂ ਉਸ ਦਿਨ ਤੁਹਾਨੂੰ ਮਿਲਣ ਦਿੱਤਾ ਜਾਏਗਾ?
ਨਹੀਂ ਨਹੀਂ, ਅਜੇ ਨਹੀਂ ਦੱਸਿਆ ਕੁਛ। ਜਿੱਦਣ ਦੱਸਣਗੇ ਉਦਣ ਫਿਰ ਪਤਾ ਲੱਗੂਗਾ ਵੀ ਜਿੱਦਣ ਲਿਆਉਂਦੇ ਆ ਵੀ ਮਿਲਣ ਦਿੱਤਾ ਜਾਂਦਾ ਕਿ ਨਹੀਂ।
ਕੋਈ ਸੁਨੇਹਾ ਦਿੱਤਾ ਉਹਨਾਂ ਨੇ ਕਿ ਲੋਕਾਂ ਨੂੰ ਕੀ ਸੁਨੇਹਾ ਦੇਣਾ?
ਉਹੀ ਲੋਕਾਂ ਦਾ ਉਹਨਾਂ ਕਿਹਾ ਧੰਨਵਾਦ ਕਰੋ, ਸੰਗਤ ਨੇ ਬਹੁਤ ਪਿਆਰ ਦਿੱਤਾ ਵਾ ਤੇ ਸੰਗਤ ਦਾ ਧੰਨਵਾਦ ਕਰੋ ਤੁਸੀਂ।
ਇੱਕ ਤੁਹਾਡੀ ਵੀਡੀਓ ਜਿਹੜੀ ਤੁਸੀਂ ਹੁਣੇ ਪਾਈ ਹੈ ਕੁਝ ਦੇਰ ਪਹਿਲਾਂ, ਜਿਹੜਾ ਕਿ ਉਹ ਪੋਸਟਰ ਰਿਲੀਜ਼ ਹੋਇਆ ਸੀਗਾ, ਉਸ ਬਾਰੇ ਥੋੜਾ ਕਲੀਅਰ ਕਰ ਦਿਓ ਕਿ ਅ, ਜਿਹੜੇ ਇਸ ਤਰ੍ਹਾਂ ਦੇ ਪੋਸਟਰ ਪਾਏ ਜਾ ਰਹੇ ਨੇ, ਹੁਣੇ ਵੀਡੀਓ ਮਿਲੀ ਤੁਹਾਡੀ।
ਵੇਖੋ, ਅਸੀਂ ਵੀ ਉਹ ਪੋਸਟਰ ਹੁਣੇ ਵੇਖਿਆ। ਉਹ ਅਸੀਂ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਵੀ ਦੱਸਦੇ ਹਾਂ ਤੇ ਸੰਗਤਾਂ ਨੂੰ ਵੀ ਬੇਨਤੀ ਕਰਦੇ ਵੀ ਇੱਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਰੋਕਿਆ ਜਾਵੇ, ਇੱਦਾਂ ਦੀਆਂ ਗਲਤ ਅਫਵਾਹਾਂ ਨਾ ਉਡਾਈਆਂ ਜਾਣ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਇੱਦਾਂ ਦਾ ਸਾਡੇ ਵਿੱਚ ਕੋਈ ਵੀ ਕੁਛ ਵੀ ਨਹੀਂ ਹੈਗਾ। ਇਹ ਲੋਕ ਜਿਹੜੇ ਸਰਕਾਰੀ ਸ਼ਰਾਰਤੀ ਅਨਸਰ ਆ ਉਹ ਹੀ ਇੱਦਾਂ ਦੀਆਂ ਪੋਸਟਾਂ ਪਾ ਰਹੇ ਆ।
ਜੀ, ਤੇ ਲੋਕਾਂ ਇਹ ਜਿਹੜਾ ਭਾਈ ਸਾਹਿਬ ਦਾ ਨਾਮ ਲੈ ਕੇ ਉਹਨਾਂ ਦਾ ਇੱਕ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਇੱਕ ਡਰ ਦਾ ਮਾਹੌਲ ਪੈਦਾ ਹੋ ਜਾਏ, ਜਿਵੇਂ ਤੁਸੀਂ ਉਸ ਦਿਨ ਕਿਹਾ ਸੀ ਉਹ ਸਾਰੀਆਂ ਮਾਵਾਂ ਦਾ ਪੁੱਤ, ਕਿਉਂਕਿ ਭਾਵੇਂ ਉਹ ਕਿਸੇ ਬਰਾਦਰੀ ਨੂੰ, ਸਾਰਿਆਂ ਨੇ ਪਿਆਰ ਦਿੱਤਾ ਸਾਨੂੰ। ਅ, ਇਸ ਬਾਰੇ ਤੁਸੀਂ?
ਹਾਂਜੀ, ਇਹ ਤਾਂ ਅਸੀਂ ਬਿਲਕੁਲ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਉਹ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਅਸੀਂ ਸਾਰੇ ਧਰਮਾਂ ਨੂੰ ਵੀ ਕਹਿੰਦੇ ਵੀ ਕਿਸੇ ਵੀ ਧਰਮ ਨੂੰ ਇੱਦਾਂ ਦੀ ਜਿਹੜੀ ਝੂਠੀ ਅਫਵਾਹ 'ਤੇ ਡਰਨਾ ਨਹੀਂ ਚਾਹੀਦਾ। ਅਸੀਂ ਸਾਰੇ ਇਕਜੁੱਟ ਹੋ ਕੇ, ਇਕੱਠੇ ਹੋ ਕੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਾਂਗੇ। ਜੋ ਵੀ ਪੰਜਾਬ 'ਚ ਕੰਮ ਕਰਨੇ ਹੋਣਗੇ, ਪੰਜਾਬ ਨੂੰ ਰੰਗਲਾ ਬਣਾਉਣਾ ਹੋਊਗਾ ਤਾਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਾਂਗੇ, ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਾਂਗੇ।
ਸਾਰੇ ਭਾਈਚਾਰੇ ਨਾਲ ਲੱਗੇ। ਮਾਤਾ ਜੀ, ਮੇਰਾ ਆਖਰੀ ਸਵਾਲ ਹੈ ਕਿ ਕਦੋਂ ਐਨ ਐਸ ਏ ਜਿਹੜੀ ਹੈ, ਅ, ਅ, ਰਿਹਾਈ ਦੀ ਅਪੀਲ ਕੋਈ ਸਰਕਾਰ ਨੇ ਕੀਤੀ ਤੁਸੀਂ ਕੋਈ?
ਨਹੀਂ, ਅਜੇ ਕੋਈ ਅਪੀਲ ਨਹੀਂ ਪਾਈ। ਹੁਣ ਅਸੀਂ ਕੀਤੀ ਸਾਰੀ, ਜਦੋਂ ਇੰਨਾ ਸ- ਸੰਗਤ ਨੇ ਇੰਨਾ ਵੱਡਾ ਫਤਵਾ ਦਿੱਤਾ ਤਾਂ ਹੁਣ ਸਰਕਾਰਾਂ ਨੂੰ ਵੀ ਚਾਹੀਦਾ ਵੀ ਤੁਰੰਤ ਇਹਨਾਂ ਦੀ ਰਿਹਾਈ ਜਿਹੜੀ ਉਹ ਕੀਤੀ ਜਾਵੇ।
ਜੀ, ਠੀਕ ਹੈ। ਤਾਂ ਇਹ ਭਾਈ Amritpal Singh ਦੇ ਮਾਤਾ ਜੀ ਅ, ਜਿਹੜੇ ਨੇ ਬਲਵਿੰਦਰ ਕੌਰ ਜੀ, ਦਾ ਅੰਮ੍ਰਿਤਸਰ ਅ, ਡਿਬਰੂਗੜ੍ਹ ਤੋਂ ਅ, ਪਰਤਿਆ ਇਹ ਪਰਿਵਾਰ ਤੇ ਉਹਨਾਂ ਨੇ ਆ ਕੇ ਅ, ਸੰਗਤਾਂ ਦਾ ਧੰਨਵਾਦ ਕੀਤਾ ਹੈ, ਸੁਨੇਹਾ ਦਿੱਤਾ ਹੈ ਕਿ Amritpal Singh ਹੁਣੀਆਂ ਨੇ ਲੋਕਾਂ ਦਾ ਧੰਨਵਾਦ ਕੀਤਾ ਹੈ ਕਿ ਇੰਨੇ ਵੱਡੇ ਸਮਰਥਨ ਲੋਕਾਂ ਨੇ ਦਿੱਤਾ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਸਰਕਾਰ ਨੂੰ ਵੀ ਚਾਹੀਦਾ ਕਿ ਜਿੰਨੇ ਭਾਰੀ ਬਹੁਮਤ ਦੇ ਨਾਲ ਉਹ ਜਿੱਤੇ ਨੇ ਉਹਨਾਂ ਨੂੰ ਜਿਹੜਾ ਰਿਹਾ ਕੀਤਾ ਜਾਵੇ। ਦੱਸ ਦੇਣਾ ਚਾਹੁੰਦੇ ਹਾਂ ਕਿ Amritpal Singh ਐਨ ਐਸ ਏ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਵੱਧ ਸਮੇਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਹਨ। ਕੈਮਰਾ ਪਰਸਨ ਮੁਕੇਸ਼ ਬਾਬ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।